ਨਾਨਕ ਪ੍ਰਭ ਸਰਣਾਗਤੀ ਰਾਖਨ ਕਉ ਸਮਰੱਥ।
ਜੋ ਸਾਰਿਆਂ ਦੀ ਪ੍ਰਤਿਪਾਲਨਾ ਤੇ ਰੱਖਿਆ ਕਰਨ ਦੇ ਸਮਰੱਥ ਹੈ, ਬਸ ਮੈਂ ਉਹਦੀ ਸ਼ਰਨ ਦੇ ਚ ਹਾਂ, ਮੈਂ ਉਹਦੀ ਸ਼ਰਨ ਦੇ ਚ ਹਾਂ, ਮੈਂ ਉਹਨੂੰ ਬੰਦਨਾ ਕਰਦਾ ਹਾਂ ਜੀ।
ਸੰਤ ਜਿਉ ਜਾਣਹੁ ਤਿਉ ਰਾਖ ਹਰ ਪ੍ਰਭ ਤੇਰਿਆ।
ਹੇ ਪ੍ਰਭੂ, ਅਸੀਂ ਤੇਰੀ ਸ਼ਰਨ ਚ ਆ ਗਏ, ਤੈਨੂੰ ਅਰਪਣ ਕਰ ਦਿੱਤਾ ਹੈ। ਹੁਣ ਜਿਵੇਂ ਤੈਨੂੰ ਭਾਵਦਾ ਹੈ ਤਿਵੇਂ ਤੂੰ ਰੱਖ ਲੈ, ਜਿੱਥੇ ਤੂੰ ਰੱਖਦਾ ਹੈ ਉੱਥੇ ਰੱਖ ਲੈ, ਜਿਵੇਂ ਤੂੰ ਰੱਖਦਾ ਹੈ ਉਸ ਤਰ੍ਹਾਂ ਰੱਖ ਲੈ। ਹਾਂਜੀ।
ਕੇਤੇ ਗਨੋ ਅਸੰਖ ਅਵਗੁਣ ਮੇਰਿਆ।
ਅਸੰਖ ਸੰਖ ਇੱਕ ਹਿੰਦਸਾ ਹੈ, 100 ਅਰਬ ਦਾ ਸੰਖ, ਅਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ, ਜਿਹਦੀ ਗਿਣਤੀ ਨਹੀਂ ਹੋ ਸਕਦੀ। ਇਤਨੇ ਔਗਣ ਨੇ ਪ੍ਰਭੂ, ਗਿਣਤੀ ਤੇ ਨਹੀਂ ਹੋ ਸਕਦੀ, ਮੈਂ ਕਿੱਥੇ ਤੱਕ ਗਿਣਾ। ਤੇਰੇ ਗੁਣ ਬੇਅੰਤ ਨੇ, ਮੇਰੇ ਔਗਣ ਬੇਅੰਤ ਨੇ। ਬਸ ਪ੍ਰਾਰਥਨਾ ਹੈ, ਰੱਖ ਲੈ ਜਿਵੇਂ ਤੈਨੂੰ ਭਾਵਦਾ, ਜਿੱਥੇ ਤੈਨੂੰ ਭਾਵਦਾ ਉੱਥੇ ਰੱਖ ਲੈ। ਕੋਈ ਗੁਣ ਨਹੀਂ ਕਿ ਮੇਰੇ ਕੋਲ ਇਹ ਹੈ। ਸੰਸਾਰ ਦੇ ਵਿੱਚ ਕਿਧਰੇ ਮਨੁੱਖ ਕੰਮ ਦੀ ਤਲਾਸ਼ ਕਰੇ, ਇੰਟਰਵਿਊ ਦੇ ਵਿੱਚ ਆਪਣੇ ਗੁਣ ਦੱਸਣੇ ਪੈਂਦੇ, ਆਪਣੀ ਲਿਆਕਤ ਦੱਸਣੀ ਪੈਂਦੀ ਹੈ, ਆਪਣੇ ਲਿਆਕਤ ਦੇ ਸਰਟੀਫਿਕੇਟ ਵੀ ਲੈ ਜਾਣੇ ਪੈਂਦੇ, ਸਭ ਦੱਸਣੇ ਪੈਂਦੇ। ਇੰਨੀ ਲਿਆਕਤ ਹੈ, ਇਤਨਾ ਮੈਂ ਪੜ੍ਹਾ ਲਿਖਾ, ਇਹਦੇ ਪ੍ਰੂਫ ਨੇ, ਸਰਟੀਫਿਕੇਟ ਨੇ। ਜੈਸਾ ਫਿਰ ਇੰਟਰਵਿਊ ਦੇ ਚੋਂ ਪਾਸ ਹੋ ਜਾਏ, ਜਿਤਨੀ ਲਿਆਕਤ ਦਾ ਮਨੁੱਖ ਚਾਹੀਦਾ ਹੈ ਉਤਨੀ ਲਿਆਕਤ ਦੇ ਉਹਦੇ ਕੋਲ ਸਰਟੀਫਿਕੇਟ ਹੋਵਣ, ਸਾਡੇ ਦੇਸ਼ ਦੇ ਇੱਥੇ ਸਿਫਾਰਿਸ਼ ਵੀ ਹੋਵੇ, ਤੇ ਫਿਰ ਖੇਡ ਬਣ ਜਾਂਦੀ ਉਹਦੀ, ਖੇਡ ਬਣ ਜਾਂਦੀ ਹੈ। ਇੱਥੇ ਜਿਹੜਾ ਗੁਣਾਂ ਦਾ ਦਾਅਵਾ ਕਰੇ ਨਾ ਪਰਮਾਤਮਾ ਦੇ ਅੱਗੋਂ, ਗੁਣਾਂ ਦਾ, ਇਸ ਤਰ੍ਹਾਂ ਦਾ ਇੱਕੋ ਮਨੁੱਖ ਧਾਰਮਿਕ ਇਤਿਹਾਸ ਦੇ ਵਿੱਚ ਮਿਲਦਾ ਹੈ। ਮਿਸਰ ਦਾ ਇੱਕ ਆਜੜੀ ਅਯਾਲੀ, ਉਹ ਕਿਧਰੇ ਇੱਕ ਇਬਾਦਤ ਗਾਹ ਦੇ ਕੋਲੋਂ ਲੰਘਿਆ ਤੇ ਜਿਹੜਾ ਆਵਾਜ਼ ਦੇ ਰਿਹਾ ਸੀ, ਖੁਦਾ ਦੀ ਵਿਆਖਿਆ ਕਰ ਰਿਹਾ ਸੀ, ਉਹ ਕਹਿ ਰਿਹਾ ਸੀ ਖੁਦਾ ਲਾ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ ਹੈ। ਖੁਦਾ ਲਾ ਮਕਾਨ ਹੈ, ਉਹਦਾ ਕੋਈ ਥਾਂ ਟਿਕਾਣਾ ਨਹੀਂ ਹੈ। ਜੈਸੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਅਨਾਮ ਹੈ ਅਠਾਮ ਹੈ।
ਉਹ ਵਿਚਾਰਾ ਅਯਾਲੀ ਯਤੀਮ ਬੱਚਾ ਸੀ। ਜਵਾਨੀ ਦੇ ਚ ਉਸਨੇ ਕਦਮ ਰੱਖਿਆ ਸੀ, ਪਰ ਯਤੀਮ ਸੀ, ਮਾਂ ਬਾਪ ਨਹੀਂ ਸਨ। 30-40 ਭੇਡਾਂ ਉਹਦੇ ਕੋਲ ਸਨ। ਆ ਕੇ ਅੱਜ ਪਹਿਲੀ ਦਫਾ ਪ੍ਰਾਰਥਨਾ ਕਰਨ ਲੱਗਾ, ਜਿਵੇਂ ਸੁਣ ਕੇ ਆਇਆ। ਕਹਿੰਦਾ, ਖੁਦਾ ਤੂੰ ਲਾ ਮਕਾਨ ਹੈ, ਤੇਰੇ ਕੋਲ ਮਕਾਨ ਕੋਈ ਨਹੀਂ, ਆਪਣੇ ਕੋਲ ਵੀ ਕੋਈ ਨਹੀਂ, ਰੁੱਖਾਂ ਥੱਲੇ ਹੀ ਰਹਿੰਦੇ। ਤੂੰ ਲਾ ਸ਼ਰੀਕ ਹੈ ਨਾ, ਆਪਣਾ ਵੀ ਕੋਈ ਭਾਈ ਬੰਦੀ ਕੋਈ ਨਹੀਂ, ਆਪਣਾ ਵੀ ਕੋਈ ਸ਼ਰੀਕ ਨਹੀਂ। ਤੂੰ ਯਤੀਮ ਹੈ ਨਾ, ਆਪਾਂ ਵੀ ਯਤੀਮ। ਦੋਸਤੀ ਕਿੱਥੇ ਹੁੰਦੀ? ਬਰਾਬਰੀ ਦੇ ਤਲ ਤੇ ਹੁੰਦੀ ਹੈ। ਇੱਕ ਕ੍ਰੋਧੀ ਹੈ, ਇੱਕ ਸ਼ਾਂਤਮਈ ਹੈ, ਦੋਸਤੀ ਨਹੀਂ ਚਲੇਗੀ, 2 ਦਿਨ ਦਾ ਸੰਗ ਹੋਵੇਗਾ। ਇੱਕ ਮੂਰਖ ਹੈ, ਇੱਕ ਸਿਆਣਾ ਹੈ, ਲੰਬੀ ਦੋਸਤੀ ਨਹੀਂ ਚੱਲ ਸਕਦੀ। ਇੱਕ ਦਾਨੀ ਹੈ, ਇੱਕ ਸ਼ੋਮ ਹੈ, ਇਹ ਲੰਬੀ ਦੋਸਤੀ ਨਹੀਂ ਚੱਲ ਸਕਦੀ। ਇੱਕ ਦਿਆਲੂ ਹੈ, ਇੱਕ ਕਠੋਰ ਹੈ, ਦੋਸਤੀ ਹੋ ਸਕਦੀ ਹੈ ਤੇ ਕਠੋਰ ਨੂੰ ਦਿਆਲੂ ਬਣਾਓ ਜਾਂ ਦਿਆਲੂ ਨੂੰ ਕਠੋਰ ਬਣਾਓ, ਜਾਂ ਸਿਆਣੇ ਨੂੰ ਮੂਰਖ ਬਣਾਓ ਜਾਂ ਮੂਰਖ ਸਿਆਣਾ ਬਣੇ, ਤਾਂ ਦੋਸਤੀ ਆਉਂਦੀ ਹੈ। ਦੋਸਤੀ ਤਾਂ ਹੁੰਦੀ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣਾਓ, ਨਹੀਂ ਤੇ ਦੋਸਤੀ ਨਹੀਂ ਹੁੰਦੀ।